ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਪਰਮਵੀਰ ਸਿੰਘ ਰੋਸ਼ਾ।
ਸਰ, ਅੱਜ ਜਿਹੜੀ ਓਪਨਿੰਗ ਹੋਈ ਹੈ ਤੁਹਾਡੀ, ਇਹ ਕਿਸ ਚੀਜ਼ ਦੀ ਓਪਨਿੰਗ ਹੋਈ ਹੈ?
ਸਰ, ਆ ਬੇਸਿਕਲੀ ਕਾਰ ਡਿਟੇਲਿੰਗ ਸਟੋਰ ਹੈ ਜੀ, ਜਿਹਦੇ ਵਿੱਚ ਵਾਸ਼ਿੰਗ ਤੋਂ ਲੈ ਕੇ ਕੋਟਿੰਗਸ ਹੋ ਗਈਆਂ ਐਂਡ ਪੀਪੀਐਫ ਸਾਰਾ ਕੁਝ ਕਰਿਆ ਜਾਂਦਾ ਜੀ।
ਤੇ ਇਹ ਜਿਹੜਾ ਸ਼ੋਰੂਮ ਖੁੱਲਿਆ ਤੁਸੀਂ, ਇਹ ਖੰਨੇ ਵਿੱਚ ਪਹਿਲੀ ਵਾਰੀ ਖੁੱਲਿਆ ਹੈ, ਇਸ ਤੋਂ ਇਲਾਵਾ?
ਸਰ, ਇਸ ਲੈਵਲ ਤੇ ਬੜਾ ਸਟੋਰ ਪਹਿਲੀ ਵਾਰ ਖੁੱਲਿਆ ਜੀ। ਬਾਕੀ ਕਾ- ਹੈਗੇ ਨੇ ਵਾਸ਼ਿੰਗ ਐਂਡ ਛੋਟੇ ਨੇ, ਬਟ ਆਹ ਪਹਿਲੇ ਲੈਵਲ ਤੇ ਖੁੱਲਿਆ ਜੀ।
ਕੀ ਕੀ ਫੈਸਿਲਿਟੀਜ਼ ਇੱਥੇ ਮੁਹੱਈਆ ਕਰਾਈਆਂ ਜਾਣਗੀਆਂ?
ਬੜੇ ਜੀ, ਇੱਥੇ ਵਾਸ਼ਿੰਗ, ਕੋਟਿੰਗ ਜੀ, ਕਾਰ ਡਰਾਈ ਕਲੀਨ ਹੋ ਗਈਆਂ ਜੀ, ਪੀਪੀਐਫਸ ਹੋ ਗਈਆਂ, ਡਿਟੇਲ ਸਰਵਿਸਿਜ਼ ਹੋ ਗਈਆਂ, ਡਿਟੇਲਿੰਗ ਕਾਰਸ ਦੀਆਂ, ਰਬਿੰਗ ਐਂਡ ਪਾਲਿਸ਼ਿੰਗ।
ਤੇ ਜਿਹੜੀ ਕਾਰਾਂ ਹੁੰਦੀਆਂ ਨੇ, ਲਗਜ਼ਰੀ ਕਾਰਾਂ ਹੋਣਗੀਆਂ ਜਾਂ?
ਸਰ, ਨਾਰਮਲ ਤੋਂ ਲੈ ਕੇ ਲਗਜ਼ਰੀ ਤੱਕ ਸਾਰਿਆਂ ਦੇ ਆਪਣੇ ਕੋਲ ਸੈਗਮੈਂਟਸ ਹੈਗੇ ਨੇ ਅਤੇ ਸਾਰਿਆਂ ਚੀਜ਼ਾਂ ਦੇ ਅਲੱਗ-ਅਲੱਗ ਪ੍ਰਾਈਜਸ ਨੇ।
ਤੇ ਜਿਹੜੇ ਇਹਦੇ ਕਾਸਟਿੰਗ ਹੋਊਗੀ, ਕਿੰਨਾ ਕੁ ਜਾਇਜ਼ ਰੇਟ ਹੁੰਦੇ ਨੇ, ਕਿਸ ਤਰ੍ਹਾਂ?
ਜਾਇਜ਼ ਰੇਟ ਹੋਣਗੇ ਜੀ। ਹੁਣ ਤੁਹਾਨੂੰ ਚੰਡੀਗੜ੍ਹ ਜਾਂ ਲੁਧਿਆਣੇ ਜਾਣ ਦੀ ਲੋੜ ਨਹੀਂ, ਅਸੀਂ ਲੋਕਲ ਤੁਹਾਡੇ ਲਈ ਖੋਲ੍ਹਤਾ ਹੈ ਜੀ ਤੇ ਉਹਨਾਂ ਤੋਂ ਘੱਟ ਰੇਟ ਦੇ ਵਿੱਚ ਤੇ ਵਧੀਆ ਸਰਵਿਸ ਤੁਹਾਨੂੰ ਪ੍ਰੋਵਾਈਡ ਕਰਾਂਗੇ ਜੀ।
ਤੇ ਗੱਡੀ ਦੀ ਲੁੱਕ ਕਿੱਦਾਂ ਦੀ ਆ ਜਾਂਦੀ ਹੈ ਇਹ ਕਰਨ ਤੋਂ ਬਾਅਦ?
ਲੁੱਕ ਜੀ, ਜਿਵੇਂ ਪੁਰਾਣੀ ਗੱਡੀ ਦੇ ਸਕ੍ਰੈਚਸ ਵਗੈਰਾ ਪਏ ਹੁੰਦੇ ਨੇ ਜੀ, ਨਵੀਂ ਗੱਡੀ ਤੇ ਕੋਈ ਸਕ੍ਰੈਚਸ ਨਹੀਂ ਹੋਣਗੇ। ਬ੍ਰੈਂਡ ਨਿਊ ਸ਼ੋਰੂਮ ਕੰਡੀਸ਼ਨ ਗੱਡੀ ਸਰਵ ਕੀਤੀ ਜਾਊਗੀ ਤੁਹਾਨੂੰ।
ਤੇ ਇਹ ਕੀ ਐਡਰੈਸ ਕੀ ਹੈ, ਜੋ ਇਸ ਸਮੇਂ ਆਡੀਅੰਸ ਸੁਣ ਰਹੀ ਹੈ ਜਾਂ ਤੁਹਾਨੂੰ ਦੇਖ ਰਹੀ ਹੈ?
ਇਹ ਖੰਨ ਇਹ ਸਵਾਸਤਿਕ ਸਿਟੀ ਸੈਂਟਰ, K F C ਵਾਲੀ ਜਿਹੜੀ ਮਾਰਕੀਟ ਹੈ ਜੀ ਖੰਨੇ ਦੇ ਵਿੱਚ, ਉੱਥੇ ਆਪਣਾ ਸ਼ੋਰੂਮ ਹੈ ਜੀ, ਡਿਟੇਲਿੰਗ ਡਾਇਨਾਮਿਕਸ ਦੇ ਨਾਮ ਤੋਂ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਲੋਕ ਇਸ ਸਮੇਂ ਤੁਹਾਨੂੰ ਦੇਖ ਰਹੇ ਨੇ, ਆਪਣੀ ਕਾਰ ਨੂੰ ਜੇ ਉਹ ਕਰਾਉਣਾ ਚਾਹੁੰਦੇ ਨੇ, ਅ, ਨਵੀਂ ਵਰਗੀ ਬਣਾਉਣਾ ਚਾਹੁੰਦੇ ਨੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਵਾਰ ਆਹੀ ਕਵਾਂਗੇ ਜੀ, ਵਿਜ਼ਿਟ ਕਰਕੇ ਜਾਇਓ ਸਾਡਾ, ਇੱਕ ਵਾਰ ਦੇਖ ਕੇ ਜਾਓ, ਤੁਹਾਨੂੰ ਸਹੀ ਲੱਗੇ ਤਾਂ ਹੀ ਕਰਵਾਇਓ। ਬਾਕੀ ਸਾਡੇ ਵੱਲੋਂ thank you ਤੇ ਇੱਕ ਵਾਰ ਸਾਰੇ ਵਿਜ਼ਿਟ ਕਰਕੇ ਜਾਇਓ।